ਨਡਾਲਾ 'ਚ ਜ਼ਿਲ੍ਹਾ ਪੱਧਰੀ ਕਿਸਾਨ ਸਿਖਲਾਈ ਕੈਂਪ ਲਗਾਇਆ ਗਿਆ। ਅੱਜ ਜ਼ਿਲ੍ਹਾ ਕਪੂਰਥਲਾ ਦੇ ਕਸਬਾ ਨਡਾਲਾ ਵਿਖੇ ਜ਼ਿਲ੍ਹਾ ਪੱਧਰੀ ਸਿਖਲਾਈ ਕੈਂਪ ਲਗਾਇਆ ਗਿਆ, ਜਿਸ ਦਾ ਉਦਘਾਟਨ ਸ਼ਿਖਾ ਭਗਤ ਪੀਸੀਐਸ ਵਧੀਕ ਡਿਪਟੀ ਕਮਿਸ਼ਨਰ ਕਪੂਰਥਲਾ ਵੱਲੋਂ ਕੀਤਾ ਗਿਆ ਅਤੇ ਹਰਪ੍ਰੀਤ ਕੌਰ ਸੰਯੁਕਤ ਡਾਇਰੈਕਟਰ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ ਵੱਲੋਂ ਪ੍ਰਧਾਨਗੀ ਕੀਤੀ ਗਈ। ਇਸ ਦੌਰਾਨ ਐਸਡੀਐਮ ਭੁਲੱਥ ਨਵਨੀਤ ਕੌਰ ਬੱਲ, ਖੇਤੀਬਾੜੀ ਜ਼ਿਲ੍ਹਾ ਅਫਸਰ ਡਾਕਟਰ ਬਲਬੀਰ ਚੰਦ ਤੇ ਹੋਰ ਅਧਿਕਾਰੀ ਵੀ ਹਾਜ਼ਰ ਰਹੇ। ਇਸ ਮੌਕੇ ਵਧੀਕ ਡਿਪਟੀ ਕਮਿਸ਼ਨਰ ਕਪੂਰਥਲਾ ਨੇ ਕਿਹਾ ਕਿ ਖੇਤੀ ਮਾਹਿਰਾਂ ਪਾਸੋਂ ਸਾਉਣੀ ਦੀਆਂ ਫਸਲਾਂ ਸੰਬੰਧੀ ਜੋ ਤਕਨੀਕੀ ਗਿਆਨ ਤੁਸੀਂ ਅੱਜ ਹਾਸਲ ਕੀਤਾ ਹੈ, ਇਸ ਨੂੰ ਆਪਣੇ ਖੇਤਾਂ ਵਿੱਚ ਆਪਣਾ ਅਪਣਾ ਕੇ ਭਰਪੂਰ ਜਿਹੜਾ ਲਾਭ ਉਠਾਇਆ ਜਾਵੇ। ਫਸਲਾਂ ਦੀ ਰਹਿੰਦ ਖੂੰਹਦ ਨੂੰ ਅੱਗ ਲਗਾਉਣ ਦੀ ਬਜਾਏ ਇਸ ਨੂੰ ਜ਼ਮੀਨੀ ਪੱਧਰ ਵਿੱਚ ਹੀ ਮਿਲਾਇਆ ਜਾਵੇ। ਉਹਨਾਂ ਕਿਸਾਨਾਂ ਨੂੰ ਸੰਬੋਧਨ ਕਰਦੇ ਕਿਹਾ ਕਿ ਖੇਤੀ ਦੇ ਚੰਗੇ ਭਵਿੱਖ ਲਈ ਕੁਦਰਤੀ ਸੋਮਿਆਂ ਦੀ ਦੁਰਵਰਤੋਂ ਕੀਤੀ ਜਾਵੇ। ਖੇਤੀ ਖਰਚੇ ਘਟਾਉਣ ਲਈ ਅਤੇ ਵਾਤਾਵਰਣ ਨੂੰ ਪ੍ਰਦੂਸ਼ਿਤ ਹੋਣ ਤੋਂ ਬਚਾਉਣ ਲਈ ਖੇਤੀ ਰਸਾਇਣਾਂ ਅਤੇ ਫਸਲੀ ਰਹਿੰਦ ਖੂੰਹਦ, ਖਾਸ ਕਰਕੇ ਪਰਾਲੀ ਦੀ ਸੁਚੱਜੀ ਵਰਤੋਂ ਕਰਨਾ ਸਮੇਂ ਦੀ ਮੁੱਖ ਲੋੜ ਹੈ।
ਹਾਂਜੀ ਸਰ, ਜਿਹੜਾ ਪ੍ਰੋਗਰਾਮ ਲਿਖਿਆ ਗਿਆ, ਕੀ ਕੈਂਪ ਸੀ, ਸਾਨੂੰ ਦੱਸੋ ਜਰਾ।
ਅੱਜ ਦਾ ਜਿਹੜਾ ਸਾਡਾ ਕਿਸਾਨ ਭਲਾਈ ਕੈਂਪ ਹੈਗਾ, ਜ਼ਿਲ੍ਹੇ ਵਿੱਚ ਅਸੀਂ ਲਾਇਆ, ਇਹਦੇ ਵਿੱਚ ਸਾਡੇ ਜਿਹੜੇ ਕੁਦਰਤੀ ਸੋਮੇ ਆ ਉਹਨਾਂ ਦੀ ਸੰਭਾਲ ਜਿਹੜੀ ਹੈਗੀ ਆ, ਸਾਡਾ ਪਾਣੀ ਆ, ਸਾਡੀ ਹਵਾ, ਸਾਡੀ ਮਿੱਟੀ ਆ, ਉਹਨਾਂ ਨੂੰ ਕਿੱਦਾਂ ਅਸੀਂ ਬਚਾਉਣਾ, ਉਹਦੇ ਬਾਰੇ ਯਾਨੀ ਕਿ ਕਿਸਾਨ ਵੀਰਾਂ ਨੂੰ ਜਿਹੜੀ ਜਾਣਕਾਰੀ ਉਹ ਦਿੱਤੀ ਗਈ ਆ। ਇਹਦੇ ਨਾਲ ਨਾਲ ਜਿਹੜੀਆਂ ਸਾਉਣੀ ਦੀਆਂ ਫਸਲਾਂ ਹੈਗੀਆਂ, ਉਹਨਾਂ ਵਾਸਤੇ ਵੀ ਕਿਸਾਨਾਂ ਨੂੰ ਤਕਨੀਕੀ ਜਾਣਕਾਰੀ ਦਿੱਤੀ ਗਈ ਆ ਕਿ ਕਿਹੜੀਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਵੈਰਾਈਟੀਆਂ ਸਿਫਾਰਸ਼ ਕੀਤੀਆਂ ਹੋਈਆਂ, ਕਿੰਨਾ ਬੀਜ ਪਾਉਣਾ ਔਰ ਸਮੇਂ ਸਿਰ ਉਹਦੀ ਲਵਾਈ ਔਰ ਬੀਜ ਦੀ ਸੋਧ ਕਿੱਦਾਂ ਕਰਨੀ ਆ, ਔਰ ਖਾਦਾਂ ਦੀ ਜਿਹੜੀ ਵਰਤੋਂ ਆ ਉਹ ਮਿੱਟੀ ਪਰਖ ਆਧਾਰ 'ਤੇ ਪਾਉਣੀ ਆ। ਖਾਦਾਂ ਦੇ ਨਾਲ, ਰਸਾਇਣਕ ਖਾਦਾਂ ਦੇ ਨਾਲ ਨਾਲ ਅਸੀਂ ਉਹਨਾਂ ਨੂੰ ਇਹ ਵੀ ਯਾਨੀ ਕਿ ਤਕਨੀਕੀ ਜਾਣਕਾਰੀ ਦਿੱਤੀ ਆ ਕਿ ਜਿਹੜੀਆਂ ਸਾਡੀਆਂ ਜੈਵਿਕ ਖਾਦਾਂ ਹੈਗੀਆਂ ਅਤੇ ਜੀਵਾਣੂ ਖਾਦਾਂ ਹੈਗੀਆਂ, ਉਹਨਾਂ ਦੀ ਵੀ ਨਾਲ ਆਪਾਂ ਸੁਮੇਲ ਜਿਹੜਾ ਹੈਗਾ ਉਹ ਰਸਾਇਣਕ ਖਾਦਾਂ ਦੇ ਨਾਲ ਕਰਨਾ ਹੈਗਾ। ਇੱਦਾਂ ਹੀ ਜਿਹੜੇ ਛੋਟੇ ਤੱਤ ਹੈਗੇ ਆ ਅਤੇ ਜਿੱਦਾਂ ਜਿੰਕ ਦੀ ਘਾਟ ਆ ਜਾਂਦੀ ਆ, ਲੋਹੇ ਦੀ ਘਾਟ ਆ ਜਾਂਦੀ ਆ, ਕਈ ਕਿਸਾਨ ਵੀਰ ਜਿਹੜੇ ਹੈਗੇ ਆ ਉਹ ਜਿਹੜੀ ਲੋਹਾ ਖਾਦ ਹੈਗੀ ਆ ਉਹਨੂੰ ਉੱਦਾਂ ਪਾ ਦਿੰਦੇ ਆ, ਇਹਦੀ ਸਪਰੇਅ ਕਰਨੀ ਆ, ਇਹਨੂੰ ਕਦੇ ਵੀ ਖਾਦ ਵਾਂਗ ਨਹੀਂ ਪਾਉਣਾ। ਇਸ ਕਰਕੇ ਇਹਦੇ ਬਾਰੇ ਵੀ ਤਕਨੀਕੀ ਜਿਹੜੀ ਜਾਣਕਾਰੀ ਆ ਉਹ ਦਿੱਤੀ ਗਈ ਆ। ਨਾਲੋਂ ਨਾਲ ਹੀ ਜਿਹੜੇ ਨਦੀਨ ਨਾਸ਼ਕ ਦੀ ਸਪਰੇਅ ਕਿੱਦਾਂ ਕਰਨੀ ਆ, ਕਦੋਂ ਸਪਰੇਅ ਕਰਨੀ ਆ, ਪਾਣੀ ਕਿੰਨਾ ਪਾਉਣਾ ਅਤੇ ਉਹ ਕਿਹੜੀ ਸਟੇਜ 'ਤੇ ਸਪਰੇਅ ਕਰਨੀ ਆ, ਕਿਹੜੀ ਦਵਾਈ ਹੈਗੀ ਆ, ਉਹਦੇ ਬਾਰੇ ਵੀ ਵਿਸਤਾਰ ਪੂਰਵਕ ਜਿਹੜੀ ਹੈਗੀ ਆ ਕਿਸਾਨਾਂ ਨੂੰ ਜਾਣਕਾਰੀ ਦਿੱਤੀ ਗਈ ਆ। ਇੱਦਾਂ ਹੀ ਨਾਲ ਜਿਹੜੇ ਕੀੜੇ ਮਕੌੜੇ ਹੈਗੇ ਆ ਉਹਨਾਂ ਬਾਰੇ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਕੀੜੇ ਮਕੌੜਿਆਂ ਦੀ ਆਪਾਂ ਰੋਕਥਾਮ ਜਿਹੜੀ ਹੈਗੀ ਆ ਉਹ ਕਿੱਦਾਂ ਕਰਨੀ ਆ, ਕਿਉਂਕਿ ਸਾਡੇ ਕਈ ਮਿੱਤਰ ਕੀੜੇ ਵੀ ਹੁੰਦੇ ਆ ਵਿੱਚ, ਕਈ ਵਾਰ ਯਾਨੀ ਕਿ ਜਿਹੜੇ ਦੁਸ਼ਮਣ ਕੀੜੇ ਹੁੰਦੇ ਆ ਉਹਨਾਂ ਦੀ ਮਿਕਦਾਰ ਘੱਟ ਹੁੰਦੀ ਆ, ਮਿੱਤਰ ਕੀੜਿਆਂ ਦੀ ਜ਼ਿਆਦਾ ਹੀ ਹੁੰਦੀ ਆ। ਇਸ ਕਰਕੇ ਜਿੱਥੇ ਮਿੱਤਰ ਕੀੜਿਆਂ ਦੀ ਗਿਣਤੀ ਜ਼ਿਆਦਾ ਹੁੰਦੀ ਆ ਉੱਥੇ ਸਾਨੂੰ ਯਾਨੀ ਕਿ ਘੱਟ ਸਪਰੇਅ ਕਰਨ ਦੀ ਲੋੜ ਪੈਂਦੀ ਆ। ਇੱਦਾਂ ਹੀ ਬਿਮਾਰੀਆਂ ਬਾਰੇ ਵੀ ਜਿਹੜੀ ਕਿਸਾਨਾਂ ਨੂੰ ਫਸਲਾਂ ਦੀਆਂ ਜਿਹੜੀਆਂ ਬਿਮਾਰੀਆਂ ਹੈਗੀਆਂ ਉਹਨਾਂ ਵਾਸਤੇ ਵੀ ਕਿਸਾਨਾਂ ਨੂੰ ਜਾਣਕਾਰੀ ਦਿੱਤੀ ਗਈ ਹੈ।
ਕਿਸਾਨਾਂ 'ਚ ਕਿੱਦਾਂ ਦਾ ਉਤਸ਼ਾਹ ਦੇਖਿਆ ਗਿਆ ਅੱਜ?
ਬਹੁਤ ਵਧੀਆ ਉਤਸ਼ਾਹ ਜੀ, ਕਿਸਾਨਾਂ ਨੇ ਯਾਨੀ ਕਿ ਨਾ ਕੀ ਆ ਤਕਨੀਕੀ ਜਾਣਕਾਰੀ ਜਿਹੜੀ ਆ ਉਹ ਹਾਸਲ ਕੀਤੀ ਆ। ਕਿਸਾਨ ਤੁਸੀਂ ਆਪ ਦੇਖ ਰਹੇ ਆ ਕਿ ਜਿੰਨੀਆਂ ਵੀ ਅਸੀਂ ਪ੍ਰਦਰਸ਼ਨੀਆਂ ਲਾਈਆਂ, ਜਿਹੜੀ ਪਰਾਲੀ ਨੂੰ ਸਾਂਭ ਸੰਭਾਲ ਵਾਸਤੇ ਅਸੀਂ ਯਾਨੀ ਕਿ ਸਮਾਰਟ ਸੀਡਰ ਰੱਖਿਆ ਹੋਇਆ, ਸਰਫੇਸ ਸੀਡਰ ਬਾਰੇ ਦੱਸ ਰਹੇ ਹਾਂ। ਇੱਦਾਂ ਹੀ ਯਾਨੀ ਕਿ ਦਰਖਤ ਲਾਉਣ ਵਾਸਤੇ ਯਾਨੀ ਕਿ ਨਾ ਕੀ ਆ ਫੋਰੈਸਟ ਡਿਪਾਰਟਮੈਂਟ ਜਿਹੜਾ ਹੈਗਾ ਉਹ ਫ੍ਰੀ ਕਿਸਾਨਾਂ ਨੂੰ ਬੂਟੇ ਜਿਹੜੇ ਹੈਗੇ ਆ ਉਹ ਦੇ ਰਹੇ ਆ ਜੀ। ਉਹ ਕਾਫੀ ਉਤਸ਼ਾਹ ਜਿਹੜਾ ਹੈਗਾ ਉਹ ਕਿਸਾਨਾਂ ਦੇ ਵਿੱਚ ਦੇਖਿਆ ਗਿਆ ਜੀ।
ਠੀਕ ਹੈ। ਹਾਂਜੀ ਸਰ, ਅੱਜ ਕੈਂਪ ਲੱਗਾ ਕਿਸਾਨਾਂ ਵਾਸਤੇ, ਕਿਸਾਨ ਸਿਖਲਾਈ ਕੈਂਪ ਆ, ਕੀ ਕਹਿਣਾ ਚਾਹੁੰਦੇ ਤੁਸੀਂ?
ਬਹੁਤ ਵਧੀਆ ਉਪਰਾਲਾ ਸਮੇਂ-ਸਮੇਂ ਦੀਆਂ ਸਰਕਾਰਾਂ ਪਹਿਲਾਂ ਤੋਂ ਵੀ ਕਰਦੀਆਂ ਰਹੀਆਂ ਸੀਗੀਆਂ ਤੇ ਹੁਣ ਵੀ ਕਰ ਰਹੀਆਂ। ਇਹ ਲਾਈਨ ਨੂੰ ਚਾਲੂ ਰੱਖਣਾ ਚਾਹੀਦਾ, ਇਸ ਤਰ੍ਹਾਂ ਦੇ ਜਿਹੜੇ ਸਮਾਗਮ ਹੈ ਸਰਕਾਰਾਂ ਨੂੰ ਕਰਦੇ ਰਹਿਣਾ ਚਾਹੀਦਾ ਤੇ ਬਹੁਤ ਵਧੀਆ ਉਪਰਾਲਾ ਸੀ ਅੱਜ ਦਾ ਜੀ।
ਕੀ ਤੁਸੀਂ ਅੱਜ ਸਿੱਖਿਆ ਇੱਥੇ ਆਣ ਕੇ?
ਹਾਂਜੀ,
ਮੈਂ ਕੀ ਤੁਹਾਨੂੰ ਇੱਥੇ ਜਾਣਕਾਰੀ ਅੱਜ ਮਿਲੀ ਹੈਗੀ ਹੈ?
ਇੱਥੇ ਦੇਖੋ ਇਕੱਲੀ ਕਣਕ ਝੋਨੇ ਦੀਆਂ ਗੱਲਾਂ ਕਰਦੇ ਹੁੰਦੇ ਸੀਗੇ, ਆਮ ਪ੍ਰੋਫੈਸ਼ਨਲ ਜਿਹਾ ਕਿੱਤਾ ਬਣਿਆ ਹੋਇਆ ਆਪਣੇ ਪੰਜਾਬ ਦੇ ਵਿੱਚ ਵੀ ਕਣਕ ਝੋਨਾ। ਕਾਫੀ ਬਰੀਕੀ ਤੌਰ ਤੇ ਜਿਹੜਾ ਸੀ ਖੇਤੀਬਾੜੀ ਦੇ ਵਿਭਾਗ ਦੇ ਡਾਕ- ਡਾਕਟਰ ਸਾਹਿਬਾਨਾਂ ਨੇ ਦੱਸਿਆ ਵੀ ਹੋਰ ਫਸਲਾਂ ਬਾਰੇ ਵੀ, ਖੁੰਬਾਂ ਦੀ ਫਸਲਾਂ ਹੈਗੀਆਂ, ਹੋਰ ਗੰਨੇ ਬਾਰੇ ਵਧੀਆ ਤਰੀਕੇ ਨਾਲ ਜਿਸ ਤਰ੍ਹਾਂ ਨਵੇਂ ਤਰੀਕੇ ਨਾਲ ਬੀਜਣ ਬਾਰੇ ਵੱਖ-ਵੱਖ ਕਿਸਾਨਾਂ ਅਵੇਅਰ ਕਰ ਰਹੇ ਨੇ। ਤੇ ਵੈਸੇ ਇਹ ਗੱਲ ਠੀਕ ਹੈ, ਗੱਲ ਦੇਖੋ ਆਪਣੇ ਜਿਹੜੇ ਨੌਜਵਾਨ ਆ ਬਾਹਰਲੇ ਦੇਸ਼ਾਂ 'ਚ ਜਾ ਕੇ ਨੌਕਰੀ ਕਰਨ ਡਏ ਆ, ਜਿਹੜੇ ਸੱਤ ਸੱਤ ਅੱਠ ਅੱਠ ਕਿੱਲੇ ਦੇ ਮਾਲਕ ਹੋ ਕੇ ਵੀ, ਜੇ ਇੱਥੇ ਕੁਝ ਪਸ਼ੂ ਰੱਖ ਲੈਣ, ਕੁਝ ਖੁੰਬਾਂ ਦੀ ਖੇਤੀ ਜਾਂ ਕੁਝ ਇਹੋ ਜਿਹਾ ਨਵਾਂ ਕੁਝ ਕਰਨ ਨਾਲ, ਤੇ ਬਾਹਰਲੇ ਦੇਸ਼ਾਂ ਦੇ ਆਪਾਂ ਨੂੰ ਕਾਮੇ ਕਿਉਂ ਬਣਨਾ ਪਵੇ? ਇੱਥੇ ਆਪਣੇ ਲੋਕ ਪਹਿਲਾਂ ਕਹਿੰਦੇ ਸੀ ਅੰਗਰੇਜ਼ਾਂ ਨੂੰ ਅਸੀਂ ਕੱਢਿਆ ਜੀ, ਅੰਗਰੇਜ਼ਾਂ ਨੂੰ ਕੱਢਿਆ। ਅਸੀਂ ਅੰਗਰੇਜ਼ਾਂ ਦੇ ਕੋਲ ਜਾਣ ਵਾਸਤੇ ਪੰਜਾਹ ਪੰਜਾਹ ਲੱਖ ਰੁਪਈਆ, ਪੰਤਾਲੀ ਪੰਤਾਲੀ ਲੱਖ ਰੁਪਈਆ ਇਨਵੈਸਟ ਕਰਦੇ ਹਾਂ, ਆਪਣੀਆਂ ਜ਼ਮੀਨਾਂ ਵੇਚਦੇ ਹਾਂ, ਤੇ ਕਿਉਂ ਅੰਗਰੇਜ਼ਾਂ ਦੇ ਪਿੱਛੇ ਭੱਜੇ ਫਿਰਦੇ ਫਿਰ? ਤੇ ਇਸ ਕਰਕੇ ਸਾਨੂੰ ਆਪਣਾ ਜਿਹੜਾ ਕਿੱਤਾ ਜਿਹੜਾ ਚੇਂਜ ਕਰਕੇ ਕੋਈ ਤਰੀਕਾ ਨਵਾਂ ਲਾ ਕੇ ਕਰਨਾ ਚਾਹੀਦਾ। ਬਾਕੀ ਵੱਡੀ ਤੋਂ ਵੱਡੀ ਮਸ਼ੀਨਰੀ ਜਿਹੜੀ ਐਵੇਂ ਵੇਸਟ ਟਰੈਕਟਰ ਲੈ ਲੈ, ਜਿਸ ਕੋਲ ਜਿਹਨੂੰ ਲੋ ਜ਼ਰੂਰਤ ਹੈ ਉਹ ਹੀ ਲਵੇ, ਐਵੇਂ ਜਿਹੜੀ ਹੈ ਨਾ ਦਿਖਾਵੇ ਤੌਰ ਤੇ ਕੋਈ ਵੀ ਮਸ਼ੀਨਰੀ ਨਾ ਲਈ ਜਾਵੇ, ਮੇਰਾ ਇਹ ਸੁਝਾਅ ਹੈ ਜੀ।
ਅੱਜ ਸਪੈਸ਼ਲ ਤੌਰ ਤੇ ਅ, ਦਾਸ ਨੂੰ ਬੁਲਾਇਆ ਗਿਆ ਸੀ ਤੇ ਇਹ ਜਿਹੜਾ ਖੇਤੀਬਾੜੀ ਕੈਂਪ ਲੱਗਾ ਹੋਇਆ ਤਾਂ ਬਹੁਤ ਵਧੀਆ ਮੈਨੂੰ ਲੱਗਿਆ। ਇਹ ਮਸ਼ੀਨਰੀ ਵੀ ਸਾਰੀ ਆਈ ਹੋਈ ਆ ਤੇ ਕੱਲੀ ਕੱਲੀ ਮਸ਼ੀਨਰੀ ਅਸੀਂ ਚੈੱਕ ਕੀਤੀ ਆ, ਦੇਖਿਆ। ਹੋਰ ਜਿਹੜੇ ਸਾਡੇ ਪ੍ਰੋਡਕਟ ਲੱਗੇ ਹੋਏ ਨੇ ਸਾਰੇ, ਤਾਂ ਬਹੁਤ ਵਧੀਆ ਸਾਰੇ ਪ੍ਰੋਡਕਟ ਨੇ ਔਰ ਦੇਖੇ ਨੇ। ਤਾਂ ਮੈਂ ਨਾ ਵੀ ਸਾਡੇ ਜਿਹੜੇ ਜਿੰਨੇ ਵੀ ਖੇਤੀਬਾੜੀ ਕਰਦੇ ਨੇ, ਸਾਡੇ ਹਲਕੇ ਦੇ ਲੋਕ ਨੇ ਜਾਂ ਪੰਜਾਬ ਦੇ ਲੋਕ ਨੇ, ਉਹ ਇਦਾਂ ਦੇ ਪ੍ਰੋਗਰਾਮ ਦੇ ਵਿੱਚ, ਇਦਾਂ ਦੇ ਮੇਲਿਆਂ ਦੇ ਵਿੱਚ ਜਾਇਆ ਕਰਨ ਕਿ ਨੌਲੇਜ ਵੱਧਦੀ ਆ ਕਿ ਸਾਡੇ ਕੋਲ ਪੰਜਾਬ ਦੇ ਵਿੱਚ ਕਿਹੜੀ ਮਸ਼ੀਨਰੀ ਆਈ ਆ, ਕਿਹੜੀ ਮਸ਼ੀਨਰੀ ਸਾਡੇ ਕੋਲ ਇਸ ਟਾਈਮ ਅਵੇਲੇਬਲ ਆ, ਕਿਹੜੀ ਵਧੀਆ ਕੰਮ ਕਰ ਰਹੀ ਆ। ਸਾਡੇ ਕੋਲ ਟਰੈਕਟਰ ਨੇ ਅਵੇਲੇਬਲ ਨੇ, ਬਹੁਤ ਵਧੀਆ ਟਰੈਕਟਰ ਨੇ। ਤਾਂ ਮੈਂ ਵੈਸੇ ਇੱਕ ਗੱਲ ਕਹਿਣਾ ਚਾਹੁੰਦਾ ਕਿਸਾਨਾਂ ਨੂੰ ਕਿ ਵੱਡੇ ਟਰੈਕਟਰ ਲੈਣ ਦੀ ਬਜਾਏ ਸਾਨੂੰ ਇਹ ਮਸ਼ਵਰਾ ਵੀ ਆਇਆ ਸੀ ਹੁਣ ਸਾਡੇ ਸੱਜਣਾ ਵੱਲੋਂ, ਭਰਾਵਾਂ ਵੱਲੋਂ, ਵੀ ਵੱਡੇ ਟਰੈਕਟਰ ਲੈਣ ਦੀ ਬਜਾਏ ਅਸੀਂ ਛੋਟੇ ਟਰੈਕਟਰ ਵਰਤੀਏ ਜ਼ਮੀਨ ਦੇ ਹਿਸਾਬ ਨਾਲ, ਵੀ ਇੱਕ ਛੋਟਾ ਟਰੈਕਟਰ ਉਹ ਸਾਡੀ ਕਿੰਨੀ ਖੇਤੀ ਕਰ ਸਕਦਾ ਤੇ ਵੱਡਾ ਟਰੈਕਟਰ ਜਿਹੜਾ ਉਹ ਕਿੰਨੀ ਖੇਤੀ ਕਰਦਾ, ਤਾਂ ਸਾਨੂੰ ਉਸ ਮੁਤਾਬਕ ਹੀ ਜਿਹੜੇ ਟਰੈਕਟਰ ਨੇ ਲੈਣੇ ਚਾਹੀਦੇ ਨੇ। ਜਦੋਂ ਅਸੀਂ ਪੰਜ ਕਿੱਲੇ ਵਾਲਾ ਪੰਜਾਹ ਕਿੱਲੇ ਵਾਲਾ ਟਰੈਕਟਰ ਜਦੋਂ ਲੈ ਲੈਂਦਾ, ਤਾਂ ਫਿਰ ਉਹ ਜਦੋਂ ਉਹਨਾਂ ਦੀ ਉਹ ਜਿਹੜਾ ਅਮਾਊਂਟ ਆ ਉਹ ਜਿਹੜੀ ਬਹੁਤ ਜ਼ਿਆਦਾ ਵੱਧ ਜਾਂਦੀ ਆ, ਤਾਂ ਜਦੋਂ ਅਸੀਂ ਉਹਦਾ ਖਰਚਾ ਨਹੀਂ ਭਰ ਪਾਉਂਦੇ ਤਾਂ ਉਹ ਫਿਰ ਉਹ ਆਖਰ 'ਚ ਵਿੱਚ ਜਾ ਕੇ ਆਪਾਂ ਫਿਰ ਜਿਹੜੀਆਂ ਖੁਦਕੁਸ਼ੀਆਂ ਜਿਹੜੀਆਂ ਨੇ ਉਹ ਵੱਧ ਜਾਂਦੀਆਂ ਨੇ। ਤਾਂ ਫਿਰ ਅਸੀਂ ਦੋਸ਼ ਜਿਹੜਾ ਉਹ ਫਿਰ ਆਪਾਂ ਪੰਜਾਬ ਸਰਕਾਰ ਦੇ ਉੱਤੇ ਲਾ ਦਿੰਦੇ ਹਾਂ, ਸੀ ਐਮ ਸਾਹਿਬ ਤੇ ਲਾ ਦਿੰਦੇ ਹਾਂ ਵੀ ਉਹਨਾਂ ਦੀ ਵਜ੍ਹਾ ਨਾਲ ਇੱਦਾਂ ਹੋਇਆ। ਪਰ ਸਾਨੂੰ ਆਪਣੇ ਘਰਾਂ ਦੇ ਖਰਚੇ ਜਿਹੜੇ ਨੇ ਉਹਨਾਂ ਤੇ ਕੰਟਰੋਲ ਕਰਨਾ ਚਾਹੀਦਾ। ਮਸ਼ੀਨਰੀ ਜਿਹੜੀ ਹੈ ਲੋੜ ਮੁਤਾਬਕ ਲੈਣੀ ਚਾਹੀਦੀ ਹੈ। ਜੇ ਸਾਨੂੰ ਲੋੜ ਆ ਤਾਂ ਲੈ ਲਓ, ਨਹੀਂ ਤਾਂ ਦੋ ਚਾਰ ਘਰ ਪੰਜ ਰਲ ਕੇ ਵੀ ਆਪਾਂ ਕੋਈ ਮਸ਼ੀਨਰੀ ਲੈ ਲਈਏ ਤਾਂ ਮੈਂ ਨਾ ਉਹ ਵੀ ਸਲਾਹ ਜਿਹੜੀ ਆ ਬਹੁਤ ਵਧੀਆ ਵਾ, ਉਸੇ ਤਰੀਕੇ ਨਾਲ ਸਾਨੂੰ ਕਰ ਲੈਣਾ ਚਾਹੀਦਾ। ਤਾਂ ਬਾਕੀ ਮੇਲਾ ਜਿਹੜਾ ਬਹੁਤ ਵਧੀਆ ਲੱਗਿਆ ਤੇ ਸਾਰੇ ਲੋਕਾਂ ਨੂੰ, ਸੱਜਣਾਂ ਨੂੰ ਦਾ ਮੈਂ ਧੰਨਵਾਦ ਕਰਦਾ ਕਿ ਜਿਹੜੇ ਮੇਲੇ ਵਿੱਚ ਪਹੁੰਚੇ ਨੇ। ਤਾਂ ਬਹੁਤ ਬਹੁਤ ਮਿਹਰਬਾਨੀ ਤੁਹਾਡੀ ਵੀ, ਤੁਸੀਂ ਚੈਨਲ ਤੋਂ ਆਏ ਹੋ ਸਾਨੂੰ ਕਵਰੇਜ ਕਰਨ ਵਾਸਤੇ, ਤਾਂ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।